ਰੇਹੜੀ ਲਾਉਣ ਵਾਲੇ ਵਿਅਕਤੀ ਦਾ ਕੁਝ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਤਿੰਨ ਵਿਅਕਤੀ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਅਤੇ ਅੰਡਿਆਂ ਦੀ ਰੇਹੜੀ ਲਾਉਣ ਵਾਲੇ ਜਸਪਾਲ ਸਿੰਘ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨੂੰ ਜ਼ਖਮੀ ਹਾਲਤ 'ਚ ਹਸਪਤਾਲ 'ਚ ਭਰਤੀ ਕਰਵਾਇਆ ਗਿਆ, ਪਰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਮੈਂ ਸ਼ਿਵਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਦਰ ਚੌਕੀਦਾਰੀ ਕਰਦਾ ਸਕੂਲ 'ਚ।
ਹਾਂਜੀ।
ਅੰਦਰ ਹੀ ਰਹੀਦਾ ਸਕੂਲ ਦੇ ਅੰਦਰ।
ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਐਸੇ ਹੋਈ ਹਿਮਾਲੇ ਸਕੂਲ ਦੇ ਬਾਹਰ ਹੋਈ, ਹਿਮਾਲੇ ਚੌਂਕ ਤੇ।
ਤੇ ਕਾਹਦੀ ਰੇਹੜੀ ਲਗਾਉਂਦਾ ਨੌਜਵਾਨ?
ਇਹ ਆਂਡੇ ਦੀ ਰੇਹੜੀ ਲਾਉਂਦਾ ਹੈ।
ਤਾਂ ਹੋਇਆ ਕੀ ਇਹਦੇ ਨਾਲ?
ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ, ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ, ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਤਾਂ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਸੁਣਨ ਚ ਆਇਆ ਕਿ ਤਿੰਨ ਵੱਜੀਆਂ।
ਤੇ ਕੀ ਨਾਂ ਸੀ ਇਹਦਾ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭੱਦਰਕਾਲੀ।
ਇਹ ਕੋਲ ਦਾ ਹੀ ਰਹਿਣ ਵਾਲਾ ਸੀ?
ਹਾਂਜੀ, ਕੋਲ ਤੇ।
ਤਾਂ ਪਤਾ ਲੱਗਾ ਕੌਣ ਨੌਜਵਾਨ ਨੇ?
ਨਹੀਂ, ਉਹਦਾ ਨਹੀਂ ਹਲੇ ਪਤਾ ਲੱਗਾ, ਇਨਕੁਆਰੀ ਚੱਲਣ ਦੀ ਹੈ।
ਤੇ ਕੀ ਮੰਗ ਆ ਤੁਹਾਡੀ, ਕਿਉਂਕਿ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ?
ਨਹੀਂ, ਮੰਗ ਤਾਂ ਇਹੀ ਆ ਕਿ ਹੁਣ ਆਮ ਬੰਦਾ ਰੇਹੜੀ ਉਹਨੇ ਲਾਈ ਵਿਚਾਰੇ ਨੇ, ਫਾਇਰਿੰਗ ਕਰਕੇ ਚੱਲ ਗਏ। ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਜਦ ਤੋਂ ਜਦ ਫੜਿਆ ਜਾਵੇ ਜਿਹਨੇ ਵੀ ਫਾਇਰਿੰਗ ਕੀਤੀ ਹੈ, ਕਿਉਂ ਕੀਤੀ ਹੈ। ਬੰਦਾ ਬਹੁਤ ਵਧੀਆ ਸੀ ਕਿ ਇਹਨਾਂ ਲੜਾਈ ਝਗੜਾ ਹੈਗਾ ਨਹੀਂ ਸੀ। 30-35 ਸਾਲ ਹੋ ਗਏ ਰੇਹੜੀ ਲਾਉਂਦੇ ਨੂੰ ਉੱਥੇ ਸਕੂਲ ਦੇ ਬਾਹਰ, ਅੱਜ ਤੱਕ ਕਦੇ ਇਹ ਹੋਇਆ ਨਹੀਂ।
ਫੈਮਿਲੀ ਦੇ ਕੌਣ ਕੌਣ ਆ ਉਹਦੀ?
ਇਹਨਾਂ ਦੀ ਫੈਮਿਲੀ 'ਚ ਦੋ ਬੇਟੀਆਂ ਨੇ, ਇੱਕ ਬੇਟਾ ਨੇ।
ਤਾਂ ਉਹਨਾਂ ਨੂੰ ਪਤਾ ਲੱਗ ਗਿਆ?
ਹਾਂਜੀ, ਉਹ ਗਏ ਹੁਣ ਸਿਵਲ ਹਸਪਤਾਲ ਗਏ ਨੇ ਵੇਖੋ।
ਤੇ ਅੰਮ੍ਰਿਤਸਰ ਦੇ ਗੇਟ ਹਕੀਮਾ ਇਲਾਕੇ 'ਚ ਮ੍ਰਿਤਕ ਜਸਪਾਲ ਸਿੰਘ ਰੇਹੜੀ ਲਾਉਣ ਦਾ ਕੰਮ ਕਰਦਾ ਸੀ, ਜਿਸ ਨੂੰ ਸ਼ਰੇਆਮ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਉਧਰ ਮ੍ਰਿਤਕ ਦੀ ਧੀ ਨੇ ਕਤਲ ਦੇ ਇਲਜ਼ਾਮ ਖੁਦ ਨੂੰ ਕਾਂਗਰਸੀ ਸੰਸਦ ਮੈਂਬਰ ਗੁਰਜੀਤ ਔਜਲਾ ਦਾ ਪੀਏ ਦੱਸਣ ਵਾਲੇ ਇੱਕ ਵਿਅਕਤੀ ਤੇ ਲਾਏ ਨੇ, ਜਿਸ ਨੇ ਪਹਿਲਾਂ ਮ੍ਰਿਤਕ ਦੀ ਧੀ ਨੂੰ ਨੌਕਰੀ ਲਵਾਉਣ ਦਾ ਝਾਂਸਾ ਦੇ ਕੇ ਉਹਨਾਂ ਤੋਂ 2 ਲੱਖ ਰੁਪਏ ਠੱਗੇ ਅਤੇ ਹੁਣ ਜਦੋਂ ਉਹਨਾਂ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਤਾਂ ਉਸ ਨੇ ਜਸਪਾਲ ਸਿੰਘ ਦਾ ਕਤਲ ਕਰ ਦਿੱਤਾ।
ਜੀ।
ਹਾਂਜੀ ਮੈਡਮ, ਕੀ ਨਾਂ ਤੁਹਾਡਾ ਤੇ ਕੀ ਹੋਇਆ ਜੀ?
ਮੇਰਾ ਨਾਮ ਸੁਮਨ ਹੈ। ਹਰਜੀਤ ਸਿੰਘ ਰਾਜਾ ਸੀ, ਠੀਕ ਹੈ। ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ, ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ। ਸਾਡੇ ਕੋਲ 2 ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਲਈ। ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋਲ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ, ਕਿਸੇ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਜੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਤੇ ਵੀ ਪੇਸ਼ ਹੋਈ ਦੋ ਵਾਰੀ ਐ, ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ ਐ। ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨਹੀਂ ਸੁਣੀ। ਇਹ ਮੈਨੂੰ ਲਵਾਉਣਾ ਸੀ ਨੌਕਰੀ ਤੇ, 2 ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ। ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਅੱਜ
ਇਹ ਸਰ ਇਹਨੇ ਲਏ ਸੀ 2018 ਦੀ ਗੱਲ ਜੇ।
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ ਜੀ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ 30 ਤਰੀਕ ਨੂੰ ਕੋਰਟ ਜਾ ਕੇ ਆਈ ਹਾਂ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਦੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਵੀ ਪੁਲਿਸ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ ਦੀ?
ਸਰ ਮੈਂ ਪੁਲਿਸ ਨੂੰ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ ਨੇ ਨਹੀਂ ਬਾਂਹ ਫੜੀ।
ਅੱਜ ਪੁਲਿਸ ਨੇ ਕਾਰਵਾਈ ਕੀਤੀ?
ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਉਸ ਟਾਈਮ ਤੇ।
ਪੁਲਿਸ ਨੇ ਕਾਰਵਾਈ ਕੀਤੀ?
ਅੱਜ ਤੇ ਪੁਲਿਸ ਨੇ ਕਰਨੀ ਹੈ ਜੀ। ਹੈਂ? ਅੱਜ ਸਰ ਮੇਰੇ ਨਾਲ ਉਹਦੇ ਘਰ ਗਏ ਆ, ਉਹ ਹਰਜੀਤ ਸਿੰਘ ਰਾਜਾ ਕਹਿੰਦਾ ਮੈਂ ਔਜਲੇ ਦਾ ਪੀਏ ਆ, ਕਹਿੰਦਾ ਮੈਂ ਔਜਲੇ ਦਾ ਪੀਏ ਆ, ਜਾਓ ਔਜਲੇ ਕੋ ਪੇ। ਸਰ ਇਹ ਕੁਝ ਨਹੀਂ ਪਤਾ ਮੈਨੂੰ, ਕੁਝ ਨਹੀਂ ਪਤਾ।
ਉੱਥੇ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀਆਂ ਨੇ ਜਸਪਾਲ ਸਿੰਘ ਦੀ ਮੌਤ ਦੀ ਪੁਸ਼ਟੀ ਕੀਤੀ। ਅਧਿਕਾਰੀਆਂ ਮੁਤਾਬਕ ਪਰਿਵਾਰ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਜਾਵੇਗਾ ਅਤੇ ਦੋਸ਼ੀਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਹਾਲਾਂਕਿ ਅਧਿਕਾਰੀਆਂ ਨੇ ਪੁਰਾਣੀ ਰੰਜਿਸ਼ ਦੇ ਮਾਮਲੇ 'ਚ ਕੁਝ ਵੀ ਬੋਲਣ ਤੋਂ ਇਨਕਾਰ ਕਰ ਦਿੱਤਾ।
ਸਕੂਲ ਹੈ, ਉੱਥੇ ਰੇਹੜੀ ਲਾਉਂਦੇ ਸੀਗੇ ਯਸ਼ ਯਸ਼ ਹੋਣੀ ਜੋ 55 ਕੁ ਸਾਲ ਇਹਨਾਂ ਦੀ ਉਮਰ ਆ, ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ। ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ, ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ ਜਾਊਗਾ।
ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ?
ਮੈਡਮ ਜੀ, ਥਾਣਾ ਕਿੰਨੀ ਕੁ ਦੂਰ ਹੈ?
ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਹਾਂ।
ਸਰ, ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਮੈਡਮ, ਥਾਣਾ ਕਿੰਨੀ ਕੁ ਦੂਰ ਸੀ?
ਥਾਣੇ ਦੀ ਦੇਖੋ ਕਾਰਨ ਉਹ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਕੋਈ ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ ਇਹਨਾਂ ਦੀ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ 100 150 ਮੀਟਰ ਤੇ।
ਕਾਰਵਾਈ ਕੀਤੀ ਗਈ ਹੈ ਜੀ? ਕੀ ਕਾਰਵਾਈ?
ਮੈਡਮ, ਉੱਥੇ ਲੋਕ ਕਹਿ ਰਹੇ ਕਿ ਨਾਮ ਲਾਈਟਾਂ ਵੀ ਬੰਦ ਪਈਆਂ ਸਾਰੀਆਂ ਉੱਥੇ, ਸਾਡੇ ਕੋਲ ਬਿਆਨ ਆ ਗਏ, ਉੱਥੇ ਕੀ ਵੇਖਦੇ ਤੁਸੀਂ?
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਹੈ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ
ਹਾਂਜੀ, ਕੈਮਰੇ, ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਲੱਗਦਾ ਨਹੀਂ ਥਾਣੇ ਦੇ ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ ਕੋਈ 6:30 ਦੀ ਗੱਲ ਹੈ।
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ, ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇਹੜੀਆਂ ਲਾਉਂਦੇ ਨੇ।
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ?
ਥਾਣੇ ਤੋਂ ਕੁਝ ਸਮੇਂ ਦੂਰੀ ਤੇ ਜਿਹੜਾ ਗੋਲੀ
ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ। ਲਾ ਐਂਡ ਆਰਡਰ, ਹਾਂਜੀ ਸਰ।
ਮੈਡਮ, ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬਿਲਕੁਲ ਖੰਗਾਲ ਰਿਹਾ ਜੀ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ।
ਕੋਈ ਸੀਸੀਟੀਵੀ ਖੋਲੀ ਜੀ?
ਕਿੰਨੇ ਫਾਇਰ?
ਪਤਾ ਲੱਗਾ ਸੀ ਦੋ ਤੋਂ ਤਿੰਨ ਫਾਇਰ ਹੋਏ ਆ।
ਤੇ ਮੈਡਮ, ਹੁਣ ਪੁਲਿਸ ਸਿਚੁਏਸ਼ਨ ਹੈ ਜੀ ਮੈਡਮ, ਮੁੰਡੇ ਨੂੰ ਕਿੰਨੀਆਂ ਲੱਗੀਆਂ?
ਉਹ ਅਜੇ ਮੈਂ ਬੋਡੀ ਦੇਖਣੀ ਮੈਂ ਬੋਡੀ ਦੇਖ ਕੇ ਫਿਰ ਪਤਾ ਕਰਾਂਗੀ।
ਮੈਡਮ, ਮੁੰਡੇ ਦੇ ਕੀ ਹਾਲਾਤ ਨੇ? ਮੁੰਡੇ ਦੇ ਕੀ ਹਾਲਾਤ ਨੇ ਮੈਡਮ?
ਮੈਂ ਬੋਡੀ ਦੇਖ ਕੇ ਫਿਰ।
ਮੈਮ, ਡੈਥ ਹੋ ਗਈ ਜੀ ਮੁੰਡੇ ਦੀ।
ਉਹ ਬੋਲ ਤੇ ਦਿੱਤਾ, ਕਿੰਨੀ ਵਾਰੀ ਬੋਲ ਦੇਣਾ ਮੈਂ ਯਾਰ, ਬੰਦ ਕਰੋ।
ਤੇ ਪੀੜਤ ਪਰਿਵਾਰ ਨੇ ਖੁਦ ਨੂੰ ਸੰਸਦ ਮੈਂਬਰ ਦਾ ਪੀਏ ਦੱਸਣ ਵਾਲੇ ਵਿਅਕਤੀ ਖਿਲਾਫ ਪੁਲਿਸ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਇਲਜ਼ਾਮ ਵੀ ਲਾਏ ਨੇ, ਜਦਕਿ ਮਾਮਲਾ 2018 ਤੋਂ ਚੱਲਿਆ ਆ ਰਿਹਾ ਸੀ ਤੇ ਸ਼ਾਇਦ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਜਾਂ ਫਿਰ ਅਣਗਹਿਲੀ ਕਾਰਨ ਹੁਣ ਇੱਕ ਗਰੀਬ ਰੇਹੜੀ ਵਾਲੇ ਨੂੰ ਆਪਣੀ ਜਾਨ ਗਵਾਉਣੀ ਪਈ ਏ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.